ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਛੋਲਗੇ ਦੀ ਸਬਜ਼ੀ ਬਣਾਵਾਂਗੇ। ਬਹੁਤ ਹੀ ਸੋਹਣਾ ਛੋਲਗਾ ਕੱਚਾ ਕੱਚਾ। ਇਹਨੂੰ ਆਪਾਂ ਤਿੰਨ ਤੋਂ ਚਾਰ ਵਾਰੀ ਧੋ ਲਿਆ ਤੇ ਸੁਕਾ ਵੀ ਲਿਆ। ਤੇ ਇਹਦੇ ਵਾਸਤੇ ਆਪਾਂ ਮਸਾਲਿਆਂ ਵਾਸਤੇ ਨਾ ਦੋ ਟਮਾਟਰ ਹੈ, ਇੱਕ ਵੱਡਾ ਆਪਣਾ ਪਿਆਜ਼ ਹੈ ਤੇ ਹਰੀ ਮਿਰਚ ਹੈ। ਤੇ ਇੱਧਰ ਜੀ ਆਪਾਂ ਸੋਇਆਬੀਨ ਦੀਆਂ ਵੜੀਆਂ, ਇਹਨਾਂ ਨੂੰ ਆਪਾਂ ਪੰਦਰਾਂ ਵੀਹ ਮਿੰਟ ਹੋ ਗਏ ਭਿਉਂ ਕੇ ਰੱਖਤੀਆਂ ਸੀ ਤੇ ਫਿਰ ਆਪਾਂ ਇਹਨਾਂ ਦਾ ਪਾਣੀ ਕੱਢ ਲਾਂਗੇ। ਤੇ ਅਦਰਕ ਤੇ ਲਸਣ ਦਾ ਪੇਸਟ ਹੈ, ਇਹ ਆਪਾਂ ਪਹਿਲਾਂ ਬਣਾ ਲਿਆ। ਤੇ ਹੁਣ ਟਮਾਟਰ ਦਾ ਤੇ ਹਰੀ ਮਿਰਚ ਦੀ ਆਪਾਂ ਨਾ ਪਿਉਰੀ ਬਣਾ ਲਾਂਗੇ ਤੇ ਆਪਣਾ ਪਿਆਜ਼ ਨੂੰ ਆਪਾਂ ਚੌਪਰ ਦੇ ਵਿੱਚ ਪਾ ਕੇ ਚੌਪ ਕਰ ਲਾਂਗੇ। ਹੁਣ ਪਹਿਲਾਂ ਆਪਾਂ ਇਹਨਾਂ ਨੂੰ ਕੱਟਦੇ ਹਾਂ, ਫਿਰ ਆਪਾਂ ਤੜਕਾ ਲਾਉਣਾ ਸ਼ੁਰੂ ਕਰਾਂਗੇ। ਹਾਂਜੀ, ਆਪਾਂ ਟਮਾਟਰਾਂ ਦਾ ਪੇਸਟ ਬਣਾ ਲਿਆ। ਇੱਧਰ ਆਪਾਂ ਪਿਆਜ਼ ਨੂੰ ਵੀ ਚੌਪਰ 'ਚ ਚੌਪ ਕਰ ਲਿਆ ਤੇ ਇੱਧਰ ਕੜਾਹੀ ਰੱਖ ਲਈ ਹੈ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ ਤੇ ਨਾਲ ਆਪਾਂ ਥੋੜ੍ਹੀ ਜਿਹੀ ਪਾ ਦਿਆਂਗੇ ਹਿੰਗ। ਹਿੰਗ ਪਾਉਣ ਨਾਲ ਨਾ ਸਬਜ਼ੀ 'ਚ ਬਹੁਤ ਵਧੀਆ ਟੇਸਟ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਿਆਜ਼ ਤੇ ਅਦਰਕ ਤੇ ਲਸਣ ਦਾ ਪੇਸਟ ਪਾਵਾਂਗੇ ਪਹਿਲਾਂ। ਹੁਣ ਆਪਾਂ ਨਾ ਇਹਦੇ ਵਿੱਚ ਪਿਆਜ਼ ਪਾ ਦਿਆਂਗੇ, ਜਿਹੜੇ ਚੌਪਰ 'ਚ ਪਾ ਕੇ ਆਪਾਂ ਚੌਪ ਕੀਤੇ, ਇਹ ਪਾ ਦਿਆਂਗੇ। ਹੁਣ ਆਪਾਂ ਅਦਰਕ ਲਸਣ ਦਾ ਪੇਸਟ ਵੀ ਇਹਦੇ ਨਾਲ ਨਾਲ ਹੀ ਪਾ ਦਿਆਂਗੇ ਤੇ ਇਹ ਸਵਾਰ ਕੇ ਆਪਣੇ ਲਸਣ ਪੱਕ ਜੂਗੀ, ਇਹਦਾ ਕੱਚਾਪਨ ਨਿਕਲ ਜੂਗਾ। ਹੁਣ ਆਪਾਂ ਇਹਨੂੰ ਨਾ ਬਰਾਊਨ ਹੋਣ ਤੱਕ ਪਕਾਵਾਂਗੇ। ਆਪਣੇ ਪਿਆਜ਼ ਤੇ ਲਸਣ ਨਾ ਬਰਾਊਨ ਹੋ ਗਏ ਆ ਤੇ ਬਹੁਤ ਵਧੀਆ ਪੱਕ ਗਏ। ਆਪਾਂ ਤੇਜ਼ ਗੈਸ ਤੇ ਇਹਨੂੰ ਪਕਾਇਆ ਤੇ ਇਹ ਨਾ ਪੰਜ ਤੋਂ ਛੇ ਮਿੰਟ ਲੱਗ ਗਏ ਪਕਾਉਣ ਤੇ। ਤੇ ਹੁਣ ਆਪਾਂ ਨਾ ਇਹਦੇ ਵਿੱਚ ਮਸਾਲੇ ਪਾਉਣੇ ਆ। ਆਪਾਂ ਨਾ ਕਸੂਰੀ ਮੇਥੀ ਪਾ ਦਿਆਂਗੇ ਵਿੱਚ ਪਹਿਲਾਂ ਤੇ ਫੇਰ ਪਾ ਦਿਆਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਪਾਵਾਂਗੇ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਤੇ ਕਸ਼ਮੀਰੀ ਮਿਰਚ ਪਾਵਾਂਗੇ ਇੱਕ ਚਮਚ। ਆਪਾਂ ਹਰੀ ਪਾਈ ਆ ਤਾਂ ਕਰਕੇ ਆਪਾਂ ਕਸ਼ਮੀਰੀ ਪਾਵਾਂਗੇ, ਇਹ ਕੌੜੀ ਨਹੀਂ ਹੁੰਦੀ। ਤੇ ਅੱਧਾ ਪੌਣਾ ਚਮਚ ਹੈਗਾ ਆਪਣਾ ਹਲਦੀ ਦਾ, ਅੱਧਾ ਕੁ ਚਮਚ ਗਰਮ ਮਸਾਲਾ ਤੇ ਇੱਕ ਚਮਚ ਆਪਣਾ ਜੀਰਾ ਧਨੀਆ ਪਾਊਡਰ। ਹੁਣ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਕੇ ਨਾ ਤੇ ਇਹਨੂੰ ਦੋ ਮਿੰਟ ਪਕਾ ਲਾਂਗੇ। ਦੋ ਮਿੰਟ ਹੋ ਗਏ, ਹੁਣ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਦਾ ਪੇਸਟ ਪਾ ਦਿਆਂਗੇ ਤੇ ਆਪਾਂ ਨਾ ਥੋੜ੍ਹਾ ਜਿਹਾ ਜੱਗ ਨੂੰ ਧੋ ਕੇ ਤੇ ਇਹਦੇ ਵਿੱਚ ਪਾਣੀ ਪਾ ਦਿਆਂਗੇ ਨਾਲ।
ਹੁਣ ਆਪਾਂ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਨਾ ਇਹ ਤੇਲ ਨਹੀਂ ਛੱਡ ਜਾਂਦਾ ਨਾ, ਓਨਾ ਟਾਈਮ ਪਕਾ ਲਾਂਗੇ। ਆਪਣਾ ਮਸਾਲਾ ਬਹੁਤ ਵਧੀਆ ਭੁੱਜ ਗਿਆ, ਤੇਲ ਛੱਡ ਤਾ। ਅਤੇ ਹੁਣ ਨਾ ਆਪਾਂ ਜਿਹੜੇ ਸੋਇਆਬੀਨ ਦੀਆਂ ਵੜੀਆਂ ਸੀ ਉਹਦਾ ਆਪਾਂ ਪਾਣੀ ਕੱਢ ਲਿਆ, ਬਿਲਕੁਲ ਪਾਣੀ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲੇ 'ਚ ਇਹਨੂੰ, ਅਤੇ ਇਹਨੂੰ ਆਪਾਂ ਨਾ ਦੋ ਤਿੰਨ ਮਿੰਟ ਇਹਨੂੰ ਪਕਾਵਾਂਗੇ। ਨਾਲੇ ਆਪਾਂ ਵਿੱਚ ਛੋਲਗਾ ਪਾ ਦਿਆਂਗੇ, ਛੋਲਗਾ ਵੀ ਨਾਲ ਹੀ ਪਾ ਦਿਆਂਗੇ। ਅਤੇ ਹੁਣ ਆਪਾਂ ਮਸਾਲੇ ਦੇ ਵਿੱਚ ਨਾ ਦੋ ਜਾਂ ਤਿੰਨ ਮਿੰਟ ਆਪਾਂ ਇਹਨੂੰ ਭੁੰਨ ਲਾਂਗੇ। ਦੋ ਤੋਂ ਤਿੰਨ ਮਿੰਟ ਹੋ ਗਏ ਆਪਣੀਆਂ ਸੋਇਆਬੀਨ ਦੀਆਂ ਵੜੀਆਂ ਅਤੇ ਛੋਲਗੇ ਨੂੰ ਭੁੱਜਦੇ ਨੂੰ। ਅਤੇ ਹੁਣ ਨਾ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ, ਠੰਡਾ ਨਹੀਂ ਪਾਉਣਾ ਗਾ, ਗਰਮ ਪਾਵਾਂਗੇ। ਆਪਾਂ ਜਿੰਨੀ ਤਰੀ ਚਾਹੀਦੀ ਆਪਾਂ ਨੂੰ ਸਬਜ਼ੀ ਬਣ ਜੇ ਓਨਾ ਕੁ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਆਪਾਂ ਗਰਮ ਪਾਣੀ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਨਾ ਇਹਨੂੰ ਢੱਕ ਕੇ ਅਤੇ ਪੰਜ ਤੋਂ ਸੱਤ ਮਿੰਟ ਪਕਾਵਾਂਗੇ ਅਤੇ ਛੋਲਗਾ ਆਪਣਾ ਸੌਫਟ ਹੀ ਆ, ਜਲਦੀ ਬਣ ਜੂਗਾ। ਹਾਂਜੀ, ਸਬਜ਼ੀ ਨਾ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਅਤੇ ਹੁਣ ਆਪਾਂ ਨਾ ਗੈਸ ਆਫ ਕਰ ਦਿੰਦੇ ਹਾਂ। ਅਤੇ ਹੁਣ ਪਾਵਾਂਗੇ ਆਪਾਂ ਹਰਾ ਧਨੀਆ। ਬਹੁਤ ਹੀ ਵਧੀਆ ਬਣਦੀ ਆ ਆਪਣਾ ਸੋਇਆਬੀਨ ਦੀ ਵੜੀਆਂ ਨਾਲ ਨਾ ਛੋਲਗੇ ਦੀ ਸਬਜ਼ੀ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਹੁਣ ਆਪਾਂ ਵਿੱਚ ਮਿਕਸ ਕਰ ਦਿੰਦੇ ਹਾਂ। ਅਤੇ ਹੁਣ ਆਪਾਂ ਇਹਨੂੰ ਕੱਢ ਲੈਣੇ ਪਲੇਟ ਦੇ ਵਿੱਚ। ਹੁਣ ਮੈਂ ਪਲੇਟ 'ਚ ਕੱਢਦੀ ਹਾਂ। ਹਾਂਜੀ, ਆਪਾਂ ਪਲੇਟ ਦੇ ਵਿੱਚ ਕੱਢ ਲਈ ਹੈ ਅਤੇ ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣੀ ਆ। ਅਤੇ ਹੁਣ ਆਪਾਂ ਪਿਆਜ਼ ਦੇ ਲੱਛਿਆਂ ਨਾਲ, ਆਪਣਾ ਸਪਰਿੰਗਾਂ ਨਾਲ ਆਪਾਂ ਇਹਨੂੰ ਡੈਕੋਰੇਟ ਕਰ ਦਿਆਂਗੇ। ਅਤੇ ਬਹੁਤ ਵਧੀਆ ਬਣੀ ਆ ਆਪਣੀ ਸਬਜ਼ੀ, ਅਤੇ ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ। ਅਤੇ ਛੋਲਗਾ ਹੁਣ ਆਪਣੇ ਆਇਆ ਪਿਆ ਆਮ ਹੀ ਹੁਣ ਤਾਂ, ਅਤੇ ਸੀਜ਼ਨ ਦੇ ਹਿਸਾਬ ਨਾਲ ਹੀ ਸਭ ਕੁਛ ਵਧੀਆ ਲੱਗਦਾ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।